ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਨ ਜਾ ਰਹੇ ਹਾਂ ਨਸ਼ਿਆਂ ਦੇ ਮੁੱਦਿਆਂ ਤੇ। ਵੀਡੀਓ ਤੇ ਬਣੇ ਰਹੋ ਪੰਜਾਬੀਓ, ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਜੇ ਗੱਲ ਕਰੀਏ ਆਪਾਂ ਭਗਵੰਤ ਮਾਨ ਸੀਐਮ ਦੀ, ਹੁਣ ਕਿਉਂਕਿ ਸ਼ਰੇਆਮ ਮਜੀਠੀਏ ਨੂੰ ਚੁਕਾ ਦਿੱਤਾ, ਸਰੈਂਡਰ ਕਰਾ ਦਿੱਤਾ ਗਿਆ ਵਿਜੀਲੈਂਸ ਤੋਂ, ਕਿਉਂਕਿ ਆਪਾਂ ਨੂੰ ਮਜੀਠੀਏ ਦਾ ਕੋਈ ਦੁੱਖ ਨਹੀਂਗਾ, ਜਿੱਥੇ ਮੰਨ ਲਓ ਵਿਜੀਲੈਂਸ ਨੂੰ ਘੱਲਿਆ, ਚਾਹੇ ਸੀਬੀਆਈ ਨੂੰ ਘੱਲ ਦਿੰਦਾ। ਜੇ ਗੱਲ ਕਰੀਏ ਹੁਣ ਆਪਾਂ ਨਸ਼ਿਆਂ ਦੀ, ਕਿਉਂਕਿ ਨਸ਼ਿਆਂ ਦੇ ਮੁੱਦੇ ਤੇ ਰੱਖ ਕੇ ਭਗਵੰਤ ਮਾਨ ਸੀਐਮ ਨੇ ਸਰਕਾਰ ਬਣਾਈ ਸੀ ਵੀ ਪੰਜਾਬ ਨਸ਼ਾ ਮੁਕਤ ਕਰੂੰਗਾ ਮੈਂ, ਵੀ ਨਸ਼ੇ ਕੱਢੂੰਗਾ ਪੰਜਾਬ ਚੋਂ, ਕਿਉਂਕਿ ਹਾਲੇ ਤੱਕ ਨਾ ਤਾਂ ਚਿੱਟਾ ਖਤਮ ਹੋਇਆ, ਨਾ ਗੋਲੀਆਂ, ਨਾ ਕੈਪਸੂਲ, ਕਿਉਂਕਿ ਕਿੰਨੀਆਂ ਹੀ ਮਾਵਾਂ ਦੇ ਪੁੱਤ ਮਰੀ ਜਾਂਦੇ ਆ ਪੰਜਾਬੀਓ ਤੇ ਕਿੰਨੀਆਂ ਦੀ ਅੱਗੇ ਹੋਰ ਜਾ ਕੇ ਮਰਨੇ ਆ। ਕਿਉਂਕਿ ਮੈਂ ਨਹੀਂ ਕਹਿੰਦਾ ਵੀ ਮੇਰਾ ਦਿਲ ਨਹੀਂ ਕਹਿੰਦਾ ਮੰਨ ਲਓ ਵੀ ਮਰਨ। ਜੇ ਗੱਲ ਕਰੀਏ ਹੁਣ ਆਪਾਂ ਨਸ਼ਿਆਂ ਨੂੰ, ਜੇ ਨਸ਼ੇ ਹੀ ਨਾ ਰੁਕੇ, ਨਸ਼ਿਆਂ ਦੀ ਮੁਹਿੰਮ ਐਸੀ ਚੱਲੀ ਆ ਨਸ਼ਿਆਂ ਦੀ, ਤੁਹਾਨੂੰ ਵੀ ਪਤਾ ਪੰਜਾਬੀਓ, ਕਿਉਂਕਿ ਵੀ ਇਹ ਨਹੀਂ ਰੁਕਣ ਦਾ ਨਾਂ ਲੈਂਦੇ, ਕਿਉਂਕਿ ਜਿਹੜੇ ਲੀਡਰ ਆ ਗਏ, ਕਿਉਂਕਿ ਵੋਟਾਂ ਪਵਾ ਕੇ ਪਿੱਛੇ ਹਟ ਜਾਂਦੇ ਆ ਆਪਦਾ ਕੰਮ ਕੁੰਮ ਕੱਢ ਕੇ, ਕਿਉਂਕਿ ਕਹਿ ਦਿੰਦੇ ਆ ਵਾਅਦੇ ਵੱਡੇ ਵੱਡੇ ਕਰਦੇ ਆ। ਹੁਣ ਜਿਵੇਂ ਭਗਵੰਤ ਮਾਨ ਸੀਐਮ ਨੇ ਵੀ ਨਸ਼ਿਆਂ ਦੇ ਮੁੱਦਿਆਂ ਤੇ ਰੱਖ ਕੇ ਸਰਕਾਰ ਬਣਾਈ ਸੀ, ਨਾਲੇ ਕਿਹਾ ਸੀ ਰਸੋਈ ਖਰਚਾ, ਕਹਿੰਦਾ ਹਰ ਇੱਕ ਮਹਿਲਾ ਨੂੰ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਖਰਚਾ ਦਊਂਗਾ ਜਿਹੜੀ ਅਠਾਰਾਂ ਸਾਲ ਤੋਂ ਉੱਤੇ ਉੱਤੇ ਆ। ਕੋਈ ਵੀ ਵਾਅਦਾ ਨਹੀਂ ਪੂਰਾ ਕੀਤਾ ਇੱਕ ਵੀ, ਕਿਉਂਕਿ ਪਹਿਲਾਂ ਆਹ ਵੀਡੀਓ ਤੇ ਬਣੇ ਰਹੋ, ਤੁਹਾਨੂੰ ਥੋੜ੍ਹੀ ਵੀਡੀਓ ਸੁਣਾ ਦਈਏ ਆਪਾਂ ਵੀ ਪਿੰਡਾਂ ਦੇ ਵਿੱਚ ਵੀ ਨਸ਼ੇ ਕਿਵੇਂ ਵਿਕੀ ਜਾਂਦੇ ਆ ਹਾਲੇ ਵੀ ਸ਼ਹਿਰਾਂ ਦੇ ਵਿੱਚ, ਤੇ ਕਿੰਨੀਆਂ ਹੀ ਮਾਵਾਂ ਦੇ ਪੁੱਤ ਮੰਨ ਲਓ ਤੁਰ ਗਏ ਤੇ ਹਜੇ ਹੋਰ ਤੁਰ ਜਾਣੇ ਆ। ਪਹਿਲਾਂ ਵੀਡੀਓ ਸੁਣ ਲਓ ਪੰਜਾਬੀਓ, ਵੀਡੀਓ ਸੁਣਾ ਦਈਏ ਤੁਹਾਨੂੰ।
ਫੁੱਲ ਵੇਖਦਾ।
ਫੁੱਲ ਵੇਖਦਾ।
ਹਾਂ।
ਸਰਕਾਰ ਤਾਂ ਕਹਿੰਦੀ ਬੰਦ ਹੋ ਗਿਆ ਚਿੱਟਾ।
ਨਹੀਂ ਨਹੀਂ, ਕਿੱਥੇ ਬੰਦ ਹੋ ਗਿਆ ਵੀਰੇ? ਸਾਡੇ ਪਿੰਡ 'ਚ ਵੀਹ ਘਰ ਹੋਣਗੇ ਜਿਹੜੇ ਵੇਚਦੇ ਆ।
ਸਰਕਾਰ ਕਹਿੰਦੀ ਆ ਵੀ ਅਸੀਂ ਘਰ ਢਾਉਣੇ ਆ, ਹਨਾ, ਜਾਂ ਤਾਂ ਫਿਰ ਬਈ ਉਹਦੀ ਦੋ ਮੰਜ਼ਲੀ ਕੋਠੀ ਹਟਾਵੇ ਸਰਕਾਰ, ਅਸੀਂ ਮੰਨ ਜਾਂਗੇ। ਬਾਹਰ ਢਾਉਂਦੇ ਹੋਣੇ ਕਿਤੇ ਬਈ, ਸਾਡੇ ਪਿੰਡ 'ਚ ਤਾਂ ਸ਼ਰੇਆਮ ਵਿਕਦਾ।
ਉਹਨਾਂ ਨੇ ਕੁੱਟਮਾਰ ਕਰੀ ਹੈ ਜੀ। ਸਾ- ਸਾਨੂੰ ਇਨਸਾਫ ਚਾਹੀਦਾ ਜੀ।
ਕਿੰਨਾਂ ਨੇ ਕੁੱਟਿਆ ਬਈ?
ਉਹਨਾਂ ਨੇ ਸੋਕੇ ਗਾਣੇ ਕੁੱਟਿਆ, ਉਹਨਾਂ ਨੇ ਗੋਲੀਆਂ ਲੈਣ ਗਿਆ ਸੀ ਜੀ, ਨਾਲੇ ਇਹਦੇ ਪੈਸੇ ਖੋਹੇ ਉਹਨਾਂ ਨੇ।
ਗੋਲੀਆਂ ਕਿਹੜੀਆਂ ਗੋਲੀਆਂ ਲੈਣ ਗਏ ਸੀ?
ਗੋਲੀਆਂ ਹੀ ਖਾਂਦਾ ਜੀ, ਨਸ਼ੇ ਵਾਲੀਆਂ ਜੀ।
ਬਾਈ, ਕੁੱਟਮਾਰ ਕੀਤੀ ਗਈ ਪਹਿਲਾਂ?
ਹਾਂਜੀ, ਕੁੱਟਮਾਰ ਕੀਤੀ ਹੈ ਜੀ, ਦੰਦ ਵੀ ਟੁੱਟਿਆ ਜੀ ਉਹਦੇ।
ਸ਼ੋਕੇ ਕੇ ਮੈਂ ਗਿਆ ਸੀ ਗੋਲੀਆਂ ਲੈਣ, ਉਹਨਾਂ ਨੇ ਮੈਥੋਂ ਨਾਲੇ ਤਾਂ ਪੈਸੇ ਖੋਹ ਲਏ, ਨਾਲੇ ਮੇਰੇ ਦੋ ਤਿੰਨ ਚਪੇੜੇ ਮਾਰੇ, ਕਹਿੰਦੇ ਕਿ ਮੈਂ ਮੈਂ ਉੱਥੇ ਕੱਢ ਬੈਠਾ।
ਸਾਨੂੰ ਮੁਲਾਜ਼ਮ ਨੇ ਆਖਿਆ ਇੱਥੇ ਦੀ ਲਾਸ਼ ਕੱਢੀ ਜਾਂਦੀ, ਕਹਿੰਦਾ ਇਹ ਤਾਂ ਨਾਰਮਲ ਕੇਸ ਆ, ਕੋਈ ਕਾਰਵਾਈ ਨਹੀਂ ਹੋਣੀ। ਅਸ਼ੋਕ ਕੁਮਾਰ ਨਸ਼ਾ ਵੇਚਦਾ, ਉਹਦੇ ਘਰ ਦੀ ਕਵਿਤਾ ਰਾਣੀ ਨਸ਼ਾ ਵੇਚਦੀ ਆ, ਠੀਕ ਆ, ਸਾਰਾ ਫੈਮਿਲੀ ਨਸ਼ਾ ਵੇਚਦੀ ਆ। ਘਰ ਜਾ ਕੇ ਵੇਖੋ, ਸਾਰਾ ਘਰ ਜਾ ਕੇ ਵੇਖੋ, ਪੰਜਾਹ ਕਿੱਲੇ ਦੀ ਉਹਦੀ ਕੋਠੀ ਹੈ ਨਹੀਂ, ਜਿਹਦੇ ਕੋਲ ਮਰਲਾ ਨਹੀਂ, ਉਹ ਕੋਠੀ ਕਿੱਥੋਂ ਬਣ ਗਈ?
ਸਾਰੇ ਪੁਲਿਸ ਵਾਲਿਆਂ ਨੂੰ ਪਤਾ ਹੈ ਸਭ।
ਹਾਂਜੀ ਪੰਜਾਬੀਓ, ਇਹ ਤੁਸੀਂ ਸੁਣ ਹੀ ਲਿਆ ਹੋਣਾ ਵੀ ਸਾਰੇ ਮੁਲਾਜ਼ਮਾਂ ਨੂੰ ਪਤਾ, ਕਿਉਂਕਿ ਮੁਲਾਜ਼ਮ ਕਹਿੰਦੇ ਵੀ ਕੋਈ ਕਾਰਵਾਈ ਨਹੀਂ ਪਿੰਡ ਭਲਾਈ ਦੇ ਵਿੱਚ, ਕਿਉਂਕਿ ਸ਼ਰੇਆਮ ਹਜੇ ਵੀ ਚਿੱਟਾ ਵਿਕੀ ਜਾਂਦਾ ਤੇ ਮੰਨ ਲਓ ਨਸ਼ੇ ਵਿਕੀ ਜਾਂਦੇ ਆ, ਗੋਲੀਆਂ, ਕੈਪਸੂਲ। ਜੇ ਗੱਲ ਕਰੀਏ ਹੁਣ ਆਪਾਂ ਮਜੀਠੀਏ ਦੀ, ਕਿਉਂਕਿ ਭਗਵੰਤ ਮਾਨ ਸੀਐਮ ਦੇ ਖਿਲਾਫ ਕੋਈ ਵੀ ਬੋਲਦਾ, ਮੰਨ ਲਓ ਕੋਈ ਪੱਤਰਕਾਰ ਆ, ਕੋਈ ਮੰਨ ਲਓ ਵਿਰੋਧੀ ਧਿਰ ਦਾ ਲੀਡਰ ਆ। ਹੁਣ ਜਿਵੇਂ ਵਿਰੋਧੀ ਧਿਰ ਦਾ ਲੀਡਰ ਸੀਗਾ ਮਜੀਠੀਆ, ਕਿਉਂਕਿ ਹੁਣ ਸ਼ਰੇਆਮ ਮਜੀਠੀਏ ਨੂੰ ਚੁਕਾਇਆ ਗਿਆ। ਕਿਉਂਕਿ ਹੁਣ ਪਹਿਲਾਂ ਵੀ ਕਹਿ ਕੇ ਹਟਿਆ ਤੁਹਾਨੂੰ ਮੈਂ, ਹੁਣ ਵੀ ਵੀ ਮਜੀਠੀਏ ਦਾ ਕੋਈ ਦੁੱਖ ਨਹੀਂ ਆਪਾਂ ਨੂੰ। ਕਿਉਂਕਿ ਮੈਂ ਇੱਕ ਗੱਲ ਹੋਰ ਕਹਿਣਾ ਵੀ ਉੱਥੇ ਕਦੋਂ ਘੱਲੂਗਾ ਭਗਵੰਤ ਮਾਨ ਸੀਐਮ ਵਿਜੀਲੈਂਸ ਨੂੰ ਆਪਦੇ ਲੀਡਰਾਂ ਦੇ, ਕਿਉਂਕਿ ਜਿਹੜੇ ਮੰਨ ਲਓ ਲੀਡਰ ਮੋਟਰਸਾਈਕਲ ਸੀ ਇਹਨਾਂ ਦੇ ਲੀਡਰਾਂ ਕੋਲੇ, ਕਿਉਂਕਿ ਆਮ ਆਦਮੀ ਦੇ ਪਾਰਟੀ ਦੇ ਮੰਨ ਲਓ, ਕਿਉਂਕਿ ਐਮ ਐਲ ਏ ਕੋਲੇ, ਕਿਉਂਕਿ ਉਹ ਹੁਣ ਗੱਡੀਆਂ ਲਈ ਫਿਰਦੇ ਆ। ਜਿਨ੍ਹਾਂ ਕੋਲੇ ਗੱਡੀਆਂ ਸੀਗੀਆਂ ਤੇ ਉਹ ਕੋਠੀਆਂ ਪਾਈ ਫਿਰਦੇ ਆ, ਦੋ ਦੋ ਕੋਠੀਆਂ ਮੰਨ ਲਓ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਜਿੱਥੇ ਮਹਿੰਗੇ ਮਹਿੰਗੇ ਪਲਾਟ ਆ, ਉਹਨਾਂ ਦੇ ਘਰੇ ਕਦੋਂ ਘੱਲੂਗਾ ਭਗਵੰਤ ਮਾਨ ਸੀਐਮ ਮੰਨ ਲਓ ਵਿਜੀਲੈਂਸ ਨੂੰ? ਹੁਣ ਇਹ ਪੰਜਾਬੀਓ ਤੁਹਾਨੂੰ ਵੀ ਪਤਾ, ਮੈਂ ਨਹੀਂ ਕਹਿੰਦਾ, ਇਹ ਸਾਰੀ ਜਨਤਾ ਹੀ ਕਹਿੰਦੀ ਆ ਵੀ ਉਹਨਾਂ ਦੇ ਘਰੇ ਪੰਜਾਬ ਦੀ ਜਨਤਾ, ਪੰਜਾਬ ਦੇ ਲੋਕ, ਸਾਰੇ ਹੀ ਲੋਕ, ਸਾਰੀ ਦੁਨੀਆ ਕਹਿੰਦੀ ਆ, ਅਲਡ ਵਰਲਡ ਕਹਿੰਦਾ ਮੰਨ ਲਓ ਸਾਰੀ, ਵੀ ਉਹਨਾਂ ਦੇ ਘਰੇ ਕਦੋਂ ਘੱਲੂਗਾ ਭਗਵੰਤ ਮਾਨ ਸੀਐਮ ਵਿਜੀਲੈਂਸ ਨੂੰ। ਸੋ ਸੋ ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਅੱਜ ਇੰਨੀ ਕੁ ਜਾਣਕਾਰੀ ਸੀ ਪੰਜਾਬੀਓ, ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਇੱਕ ਗੱਲ ਹੋਰ ਕਹਿ ਕੇ ਜਾਣਾ ਪੰਜਾਬੀਓ ਮੈਂ, ਕਿਉਂਕਿ ਕਿੰਨੀਆਂ ਹੀ ਮਾਵਾਂ ਦੇ ਪੁੱਤ ਮਰੀ ਜਾਂਦੇ ਆ, ਕਿਉਂਕਿ ਇਹ ਸਰਕਾਰਾਂ ਦੇ ਕੋਲੇ ਕੋਈ ਤੋੜ ਨਹੀਂ, ਕਿਉਂਕਿ ਆਪਦੀਆਂ ਵੋਟਾਂ ਪਵਾਉਣ ਦੇ ਮਾਰੇ ਕੋਈ ਵੀ ਮੰਨ ਲਓ ਇਹ ਸਰਕਾਰਾਂ ਗੀਆਂ, ਕਿਉਂਕਿ ਵੱਡੇ ਵੱਡੇ ਵਾਅਦੇ ਕਰਦੀਆਂ ਵੀ ਐਂ ਕਰ ਦਾਂਗੇ, ਐਂ ਕਰ ਦਾਂਗੇ। ਸੋ ਧੰਨਵਾਦ ਜੀ।